ਇਹ ਦੋ ਹਜ਼ਾਰ ਨੌਂ ਮਾਡਲ ਹੈ ਜੀ।
ਠੀਕ ਹੈ ਜੀ।
ਟਾਇਰ ਬਾਜਰਾ ਗੁੱਡੀਅਰ ਦੇ ਨਵੇਂ ਹੈ।
ਇੰਜਨ ਗੇਅਰ
ਬਿਲਕੁਲ ਸੋਲਾਂ ਨੇ, ਟੌਪ ਮਾਡਲ ਹੈ। ਖੁੱਲ ਖੁੱਲਦਾ ਹਿੱਸਾ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ।
ਟੌਪ ਮਾਡਲ ਹੈ। ਹਾਂਜੀ ਜੀ ਬਾਈ ਸੀਰੇ।
ਹਾਂਜੀ ਹਾਂਜੀ, ਥ੍ਰੀ ਸਪੀਡ ਹੈ ਇਹ।
ਹਾਂਜੀ, ਠੀਕ ਸੀਰੇ, ਮੈਨੂੰ ਲੱਗਦਾ ਸਾਰਿਆਂ ਦੀ ਗੁੱਡੀਅਰ ਦੇ ਨੇ।
ਬਾਈ ਮਾਡਲ ਹੈ, ਨੌ ਸੌ ਘੰਟਾ ਚੱਲਿਆ। ਦੇਸੀ ਵਰਤਦੀ ਨਹੀਂ ਅਸੀਂ। ਦੋ ਹਜ਼ਾਰ ਨੌਂ ਮਾਡਲ ਹੈ ਜੀ।
ਹਾਂਜੀ, ਇੰਜਨ ਗੇਅਰ ਦਾ
ਬਿਲਕੁਲ ਸੋਲਾਂ ਨੇ ਆ। ਚੌਦਾਂ ਮਾਡਲ ਹੈ ਜੀ, ਪਾਵਰ ਸਟੀਅਰਿੰਗ, ਚਾਰੇ ਟਾਇਰ ਨਵੇਂ, ਸਾਈਡ ਗੇਅਰ ਹੈ, ਥ੍ਰੀ ਸਪੀਡ ਹੈ, ਚੇਂਜਰ ਵਾਲਾ ਵੀਹ ਮਾਡਲ ਹੈ। ਇਹ ਪੰਦਰਾਂ ਸੌ ਘੰਟਾ ਚੱਲਿਆ, ਨਾਲ ਦੇ ਟਾਇਰ ਨੇ।
ਠੀਕ ਹੈ ਜੀ। ਕਿੰਨੇ ਕੁ ਪੈਸੇ ਨੇ ਜੀ?
ਅੱਸੀ ਪੈਸੇ। ਟੌਪ ਮਾਡਲ ਹੈ, ਚੇਂਜਰ ਵਾਲਾ, ਪਿਛਲੇ ਟਾਇਰ ਨਾਲ ਦੇ ਆ, ਅਗਲਾ ਜੋੜਾ ਬਿਲਕੁਲ ਨਵਾਂ ਹੈ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ barnala tractor mandi ਤੇ ਸਾਡੇ ਨਾਲ ਵੀਰ ਸੀਰਾ ਜੁੜਿਆ। ਸਤਿ ਸ੍ਰੀ ਅਕਾਲ ਬਾਈ ਸੀਰੇ, ਹੋਰ ਠੀਕ ਹੈ ਸੀਰੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਤੇ ਸੀਰੇ ਕਿਵੇਂ ਕਾਰੋਬਾਰ ਕਿਵੇਂ ਚੱਲਦਾ?
ਕਾਰੋਬਾਰ ਬਹੁਤ ਵਧੀਆ ਚੱਲਦਾ ਜੀ।
ਕਿੰਨੇ ਕੁ ਟਰੈਕਟਰ ਨੇ?
ਪੰਜਾਹ ਕੁ ਹੋਣਗੇ ਲਗਭਗ।
ਪੰਜਾਹ ਕੁ।
ਹਾਂ
ਠੀਕ ਹੈ। ਸਾਰੇ ਉੱਚੀਆਂ ਕੰਡੀਸ਼ਨਾਂ ਦੇ ਹੁੰਦੇ ਤੇ ਲੋਨ ਫਾਈਨੈਂਸ
ਹਾਂ ਹਾਂ, ਉੱਚੇ ਫੋਰ ਵੀ ਸਾਰਾ ਕੁਛ ਸਹੂਲਤ ਹੈ।
ਸਾਰੀ ਸਹੂਲਤ ਹੈ।
ਹਾਂ,
ਠੀਕ ਹੈ। ਤੇ ਕਾਪੀ ਕਾਗਜ਼ਾਂ ਦੇ ਕਿਵੇਂ ਮਿਲਣਗੇ?
ਸਾਰੇ ਪੰਜਾਬ ਨੰਬਰ।
ਪੰਜਾਬ ਨੰਬਰ। ਠੀਕ ਹੈ। ਤੇ ਹੁਣ ਆਪਾਂ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਹਾਂ ਸੀਰੇ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਨੌਂ ਮਾਡਲ ਹੈ ਜੀ।
ਠੀਕ ਹੈ ਜੀ।
ਟਾਇਰ ਬਾਜਰਾ ਗੁੱਡੀਅਰ ਦੇ ਨਵੇਂ ਹੈ।
ਠੀਕ ਹੈ ਜੀ।
ਮਿਲੂਗਾ ਸਾਢੇ ਤਿੰਨ ਲੱਖ ਦਾ ਨੈਟ ਫਿਟ।
ਨੈਟ ਫਿਟ।
ਹਾਂ, ਉਹ ਤਿੰਨ ਪਝੱਤਰ ਰੇਟ ਦਾ।
ਠੀਕ ਹੈ, ਤਿੰਨ ਪਚੱਤਰ ਰੇਟ ਹੈ, ਸਾਢੇ ਤਿੰਨ ਦਾ ਬਣੂ ਮਿੱਤਰੋ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਸਾਰਾ, ਇੰਜਨ ਗੇਅਰ ਦਾ ਗਾਰੰਟੀ ਹੈ ਜੀ।
ਗਾਰੰਟੀ ਹੈ।
ਗਾਰੰਟੀ ਆ। ਬਾਹਰ ਪੰਪ ਵਾਲਾ ਆ ਗਿਆ ਮਿੱਤਰੋ ਤੇ ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ। ਆ ਜਾਓ ਅਗਲੇ ਟਰੈਕਟਰ ਦੀ ਗੱਲ ਕਰੀਏ ਆਪਾਂ, ਬਵੰਜਾ ਦਸ ਜੌਂਡੀਅਰ।
ਚੌਦਾਂ ਟਾਇਰਾਂ ਦੇ। ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ
ਬਿਲਕੁਲ ਸੋਲਾਂ ਨੇ, ਟੌਪ ਮਾਡਲ ਹੈ। ਖੁੱਲ ਖੁੱਲਦਾ ਹਿੱਸਾ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ।
ਟੌਪ ਮਾਡਲ ਹੈ। ਹਾਂਜੀ, ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ ਜੀ ਸੀਰਾ ਜੀ?
ਸੱਤਰ ਪੈਸੇ ਟਾਇਰ ਹੀ ਨਾਲ ਦੀ ਹੈ।
ਸੱਤਰ ਪੈਸੇ ਟਾਇਰ ਗੁੱਡੀਅਰ ਦੇ ਨੇ ਮਿੱਤਰੋ ਨਾਲ ਦੇ। ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਅਲੱਗ ਤੋਂ ਕਲੱਚ ਵਾਲਾ ਆ ਗਿਆ, ਫੁੱਲ ਟੌਪ ਮਾਡਲ ਹੈ ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਕੱਲੀ ਹਾਰ ਦੀ ਘਾਟ ਹੈ।
ਹਾਂ,
ਟਰੈਕਟਰ ਪੂਰਾ ਚਮਕਦਾ ਪਿਆ। ਕਿੰਨੇ ਮਾਡਲ ਹੈ ਜੀ? ਇੱਕੀ।
ਇੱਕੀ ਇੱਕੀ।
ਇੱਕੀ ਦਾ ਰੇਟ
ਸਵਾ ਛੇ ਲੱਖ, ਅੱਸੇ ਸਵਾ ਛੇ, ਸਵਾ ਸੱਤ ਲੱਖ ਦਾ ਪਊਗਾ।
ਸਵਾ ਸੱਤ ਲੱਖ। ਸਵਾ ਸੱਤ ਲੱਖ ਦਾ ਇਹ ਟਰੈਕਟਰ ਮਿੱਤਰੋ ਬਣੂਗਾ। ਸੱਤ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ, ਸੱਤ ਪੈਂਤੀ ਡਿਮਾਂਡ ਹੈ, ਸਵਾ ਸੱਤ ਲੱਖ ਦਾ ਬਣੂਗਾ।
ਪੱਚੀ
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਸੋਨਾਲੀਕਾ ਸੱਠ ਦਾ ਤੇ ਸਿਕੰਦਰਾ ਐਚ ਡੀ ਐਮ, ਇਹਦੇ ਬਾਰੇ ਦੱਸੀ ਬਾਈ ਸੀਰੇ।
ਹਾਂਜੀ ਹਾਂਜੀ, ਥ੍ਰੀ ਸਪੀਡ ਹੈ ਇਹ।
ਹਾਂਜੀ, ਠੀਕ।
ਬਾਈ ਮਾਡਲ ਹੈ, ਨੌ ਸੌ ਘੰਟਾ ਚੱਲਿਆ।
ਨੌ ਸੌ ਘੰਟੇ ਚੱਲਿਆ।
ਹਾਂ ਬਿਲਕੁਲ, ਕੰਪਨੀ ਦਾ ਕੰਡੀਸ਼ਨ ਦਾ ਸਾਰਾ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਅੱਸੀ ਪੈਸੇ ਟਾਇਰ ਨਾਲ ਦੇ ਨੇ ਬਾਈ, ਗੁੱਡੀਅਰ ਦੇ ਟਾਇਰ ਨੇ ਤੇ ਵੇਟ ਵੂਟ ਲੱਗੇ ਹੋਏ ਨੇ।
ਨਾਲ ਦੇ ਅੱਸੀ ਪੈਸੇ ਟਾਇਰ ਇਹ। ਹਾਂਜੀ,
ਤੇ ਜੇ ਟਰੈਕਟਰ ਦੀ ਗੱਲ ਕੀਤੀ ਜਾਵੇ, ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਹੈ। ਚੰਗਾ ਟਰੈਕਟਰ ਕਹਿ ਦਿੰਦੇ ਆ ਜਿਹਨੂੰ, ਹੀਰਾ ਟਰੈਕਟਰ ਕਿਹਾ ਜਾਂਦਾ। ਚੇਂਜਰ ਮੈਟ ਹੈ, ਉੱਨੀ ਬੈਕ ਉੱਨੀ ਮੂਹਰ ਨੂੰ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਬਾਈ ਆ ਗਿਆ ਸੀ। ਰੇਟ ਜੀ
ਮੁੱਲ ਤਾਂ ਹੈਗਾ ਜੀ ਛੇ ਪਚਾਸੀ, ਮਿਲੂ ਸਾਢੇ ਛੇ ਲੱਖ ਦਾ ਨੈਟ।
ਸਾਢੇ ਛੇ ਲੱਖ ਦਾ ਇਹ ਟਰੈਕਟਰ ਮਿੱਤਰੋ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਸਾਥੀ। ਮੂਹਰੇ ਆ ਗਿਆ ਤਰਵੰਜਾ ਦਸ ਜੌਂਡੀਅਰ ਅਠਾਰਾਂ ਮਾਡਲ।
ਅਠਾਰਾਂ ਮਾਡਲ, ਟੌਪ ਮਾਡਲ ਹੈ।
ਤੇ ਠੀਕ ਹੈ ਜੀ।
ਤੇ ਇੰਜਨ ਗੇਅਰ ਦਾ?
ਬਿਲਕੁਲ ਸੋਲਾਂ ਨੇ।
ਇੰਜਨ ਗੇਅਰ ਤਾਂ ਬਿਲਕੁਲ ਓਕੇ ਹੈ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਚੌਕੜਾ ਰੁਪਈਆ ਪਏ ਨੇ, ਗੁੱਡਈਅਰ ਦੇ ਟਾਇਰ ਨੇ ਸਿਰੇ, ਮੈਨੂੰ ਲੱਗਦਾ ਸਾਰਿਆਂ ਦੀ ਗੁੱਡਈਅਰ ਦੇ ਨੇ।
ਦੇਸੀ ਵਰਤਦੀ ਨਹੀਂ ਅਸੀਂ।
ਦੇਸੀ ਵਰਤਦੀ ਨਹੀਂ?
ਨਾ।
ਬਾਈ ਕਹਿੰਦਾ ਦੇਸੀ ਵਰਤਦੀ ਨਹੀਂ, ਗੁੱਡਈਅਰ ਦੀ ਟਾਇਰ ਚੱਲਣਗੇ ਜਾਂ ਜੇਕੇ ਸੋਨਾ ਦੇ।
ਹਾਂ।
ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਮੂਹਰੇ ਹੈਵੀ ਬੰਪਰ ਲੱਗਿਆ।
ਖੁੱਲਦੇ ਹਿੱਸੇ ਵਾਲਾ।
ਠੋਸ ਹੈ।
ਖੁੱਲਦੇ ਹਿੱਸੇ।
ਠੋਸ ਜੀ ਵਾਲਾ ਨਹੀਂ ਸੀ ਰਿਹਾ ਹਨਾ?
ਹਾਂ, ਖੋਲ ਖੁੱਲਦੇ ਹਿੱਸੇ ਵਾਲਾ reverse P T O, double double distributor.
ਠੋਸ ਹੈ। ਠੀਕ ਹੈ ਜੀ, Double distributor.
ਹਾਂਜੀ।
ਤੇ ਮਾਡਲ ਅਠਾਰਾਂ ਆ ਗਿਆ ਸੀ ਤੇ ਰੇਟ ਜੀ?
ਉਹ ਤਾਂ ਛੇ ਨੱਬੇ ਕੀਮਤ ਮਿਲੂਗਾ ਸਾਢੇ ਛੇ ਲੱਖ ਦਾ ਜੀ ਨੈਟ।
ਸਾਢੇ ਛੇ ਲੱਖ ਦਾ ਨੈਟ ਫਿੱਟ ਬਣੂ ਬਾਈ।
ਛੇ ਨੱਬੇ ਰੇਟ ਹੈ।
ਛੇ ਨੱਬੇ ਰੇਟ ਹੈ, ਟਰੈਕਟਰ ਚੰਗਾ ਹੈ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਇਹਦੇ ਬਾਰੇ ਦੱਸਿਓ ਜੀ।
ਹਾਂ, ਦੋ ਹਜ਼ਾਰ ਨੌ ਮਾਡਲ ਹੈ ਜੀ।
ਹਾਂਜੀ, ਇੰਜਨ ਗੇਅਰ ਦਾ?
ਬਿਲਕੁਲ ਸੋਲਾਂ ਨੇ ਆ।
ਇੰਜਨ ਗੇਅਰ ਦਾ ਬਿਲਕੁਲ ਓਕੇ ਹੈ।
ਹਾਂਜੀ ਹਾਂਜੀ, ਰੀਜਨਲ ਰੀਜਨਲ
ਟਰੈਕਟਰ ਰੰਗ ਪੇਂਟ ਦਾ ਵੀ ਰੇਹ ਨਾਲ ਹੈ? ਰੇਹ ਨਾਲ। ਟਾਇਰਾਂ ਦੀ ਕੰਡੀਸ਼ਨ?
ਡੱਬੇ ਪੈਸੇ।
ਨੱਬੇ ਪੈਸੇ। ਜੇ ਕੇ ਸੋਨਾ ਨੰਬਰ ਇੱਕ ਦੇ ਟਾਇਰ ਨੇ ਬਾਈ, ਅੱਗੇ ਗੁੱਡੀਅਰ ਦੇ ਨੇ।
ਹਾਂਜੀ, ਅੱਗੇ ਗੁੱਡੀਅਰ ਹੈ।
ਟਰੈਕਟਰ ਚੰਗਾ ਹੈ, ਟਰੈਕਟਰ ਤੁਸੀਂ ਦੇਖ ਸਕਦੇ ਹੋ।
ਅਗਲੇ ਟਾਇਰ ਵੀ ਵੱਡੇ ਲੱਗੇ, ਮਹਿੰਗੇ ਲੱਗੇ ਵੇ।
ਮਹਿੰਗੇ ਲੱਗੇ ਹੋਏ ਆ ਜੀ। ਤੇ ਨੌ ਮਾਡਲ ਦਾ ਰੇਟ ਕਿੰਨਾ ਗਿਆ ਜੀ?
ਰੇਟ ਤਾਂ ਹੈ ਜੀ ਤਿੰਨ ਪੰਦਰਾਂ, ਮਿਲੂਗਾ ਦੋ ਲੱਖ ਤੇ ਨੱਬੇ ਹਜ਼ਾਰ ਦਾ ਨੈਟ ਫਿੱਟ।
ਹਾਂਜੀ, ਨੈਟ ਫਿਟ ਦੋ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਸੱਠ ਸੱਠ ਫਾਰਮ ਟਰੈਕ, ਇਹਦੇ ਬਾਰੇ ਦੱਸਿਓ ਜੀ।
ਫਾਰਮ ਫਾਰਮ ਟਰੈਕ ਚੌਦਾਂ ਮਾਡਲ ਹੈ ਜੀ, ਪਾਵਰ ਸਟੀਅਰਿੰਗ, ਚਾਰੇ ਟਾਇਰ ਨਵੇਂ, ਸਾਈਡ ਗੇਅਰ ਹੈ।
ਸਾਈਡ ਗੇਅਰ ਹੈ, ਠੀਕ ਹੈ।
ਹਾਂਜੀ,
ਚਾਰੇ ਟਾਇਰ ਬਾਈ ਅਪੋਲੋ ਵੀ ਹਜੇ ਉੱਤੇ ਪਿਆ ਟਾਇਰਾਂ ਦੇ, ਤੇ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ ਕਿੰਨੇ ਸੀ ਜੀ? ਚੌਦਾਂ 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 ਦਾ ਰੇਟ?
ਚੌਦਾਂ, ਦੋ ਹਜ਼ਾਰ ਚੌਦਾਂ। ਮਿਲੂਗਾ ਜੀ ਤਿੰਨ ਲੱਖ ਪੈਂਹਠ ਹਜ਼ਾਰ ਦਾ, ਮਿਲ ਤਿੰਨ ਪਚਾਸੀ ਹੈ।
ਮੁੱਲ ਤਿੰਨ ਪਚਾਸੀ ਹੈ, ਤਿੰਨ ਲੱਖ ਪੈਂਹਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ,
ਚੰਗਾ ਟਰੈਕਟਰ ਆ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਜੀ ਸੱਤ ਸੌ ਪੰਜਾਹ ਪਚਵੰਜਾ ਐਚ ਪੀ, ਇਹਦੇ ਬਾਰੇ ਦੱਸੀ ਬਾਈ।
ਡੀ ਏ ਥ੍ਰੀ ਸਪੀਡ ਹੈ, ਚੇਂਜਰ ਵਾਲਾ, ਵੀਹ ਮਾਡਲ ਹੈ।
ਵੀਹ ਮਾਡਲ ਹੈ। ਟਰੈਕਟਰ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ?
ਨਾਲ ਦੇ ਟਾਇਰ ਨੇ ਸੱਠ ਸੱਤਰ ਪੈਸੇ।
ਸੱਠ ਸੱਤਰ ਪੈਸੇ ਨਾਲ ਦੇ ਟਾਇਰ ਨੇ ਐਮ ਆਰ ਐਫ ਦੇ। ਤੇ ਟਰੈਕਟਰ ਚੰਗਾ ਬਾਈ, ਟਰੈਕਟਰ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਹਾਂਜੀ ਹਾਂਜੀ, ਪੰਜ ਪੈਂਹਠ ਹੈ ਜੀ, ਮਿਲ- ਮਿਲੂਗਾ ਪੰਜ ਚਾਲੀ ਦਾ।
ਰੇਟ ਕਿੰਨਾ ਆ ਗਿਆ ਜੀ? ਪੰਜ ਪੈਂਹਠ ਦਾ, ਪੰਜ ਲੱਖ ਚਾਲੀ ਹਜ਼ਾਰ ਦਾ ਬਾਈ ਇਹ ਟਰੈਕਟਰ ਬਣੂਗਾ।
ਹਾਂਜੀ ਹਾਂਜੀ,
ਟਰੈਕਟਰ ਚੰਗਾ, ਚੇਂਜਰ ਮੈਟ ਹੈ, ਉੱਨੀ ਬੈਕ ਉੱਨੀ ਮੂਹਰ ਨੂੰ, ਕਨੋਪੀ ਵਗੈਰਾ ਲੱਗੀ ਹੋਈ ਹੈ। ਟਰੈਕਟਰ ਦੇਖ ਸਕਦੇ ਹੋ।
ਥ੍ਰੀ ਸਪੀਡ ਹੈ,
ਥ੍ਰੀ ਸਪੀਡ। ਮੂਹਰੇ ਆ ਗਿਆ ਸਪੈਸ਼ਲ ਐਡੀਸ਼ਨ ਸੱਤੀ ਤੀਹ ਨਿਊ ਹਾਲੈਂਡ, ਇਹਦੇ ਬਾਰੇ ਦੱਸਿਓ ਜੀ।
ਅਠਾਰਾਂ ਤੇ ਪੰਦਰਾਂ ਸੌ ਘੰਟਾ ਜਿਹੜਾ ਨਾਲ ਦੇ ਟਾਇਰ ਨੇ,
ਠੀਕ ਹੈ ਜੀ। ਕਿੰਨੇ ਕੁ ਪੈਸੇ ਨੇ ਜੀ?
ਅੱਸੀ ਪੈਸੇ।
ਅੱਸੀ ਪੈਸੇ ਨਾਲ ਦੇ ਟਾਇਰ ਪਏ ਨੇ ਬਾਈ ਐਮ ਆਰ ਐਫ ਦੇ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ, ਮੂਹਰਲੇ ਗੁੱਡੀਅਰ ਦੇ ਨੇ।
ਟੌਪ ਮਾਡਲ ਹੈ, ਜੈਕ ਵਾਲਾ, ਜੈਕ ਵਾਲਾ।
ਟੌਪ ਮਾਡਲ ਹੈ, ਜੈਕ ਵਾਲਾ ਤੇ ਅਲੱਗ ਤੋਂ ਕਲੱਚ ਵਾਲਾ ਤੇ ਡਬਲ ਡਿਸਟ੍ਰੀਬਿਊਟਰ 'ਚ ਹੈ, ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਪਲੱਸ ਜੂਜੀ ਗੇਅਰ ਵਾਲਾ ਤੇ ਮਾਡਲ ਤਾਂ ਅਠਾਰਾਂ ਜੀ।
ਹਾਂਜੀ ਹਾਂਜੀ, ਅਠਾਰਾਂ, ਛੇ ਨੱਬੇ ਆਊ, ਮਿਲੂਗਾ ਛੇ ਲੱਖ ਪੈਂਹਠ ਹਜ਼ਾਰ ਦਾ
ਤੇ ਰੇਟ? ਛੇ ਨੱਬੇ ਰੇਟ ਆ ਜੀ, ਛੇ ਲੱਖ ਪੈਂਹਠ ਹਜ਼ਾਰ ਦਾ ਬਣੂਗਾ।
ਮਿਲੂਗਾ। ਹਾਂ,
ਤੇ ਟਰੈਕਟਰ ਚੰਗਾ। ਮੂਹਰੇ ਆ ਗਿਆ ਮਹਿੰਦਰਾ ਛੇ ਸੌ ਪੰਜ D I four wheel, ਇਹਦੇ ਬਾਰੇ ਦੱਸਿਓ ਜੀ।
ਹਾਂ, ਟੌਪ ਮਾਡਲ ਹੈ, ਚੇਂਜਰ ਵਾਲਾ, ਪਿਛਲੇ ਟਾਇਰ ਨਾਲ ਦੇ ਆ, ਅਗਲਾ ਜੋੜਾ ਬਿਲਕੁਲ ਨਵਾਂ ਹੈ।
ਠੀਕ ਹੈ ਜੀ। ਤੇ ਮੂਹਰੇ ਵੀ ਵੇਟ ਲੱਗੇ ਨੇ, ਕਨੋਪੀ ਛਤਰੀ ਲੱਗੀ ਹੋਈ ਹੈ।
ਹਾਂਜੀ, ਕਨੋਪੀ ਛਤਰੀ ਹੈ, ਵੱਡੀ ਪਾਵਰ ਵਾਲਾ, ਸੱਠ ਪਾਵਰ ਵਾਲਾ ਹੁੰਦਾ ਜਿਹੜਾ ਇਹ।
ਸੱਠ ਪਾਵਰ ਵਾਲਾ ਜੀ।
ਐਂ ਹੁਣ ਪੰਜਾਹ ਵਾਲਾ ਆਉਂਦਾ, ਹੁਣ ਸੱਠ ਵਾਲਾ ਹੈ ਪਹਿਲਾਂ ਵਾਲਾ।
ਠੀਕ ਹੈ ਜੀ, ਸੱਠ ਪਾਵਰ ਵਾਲਾ ਬਾਈ ਇਹ ਟਰੈਕਟਰ ਚੈੱਕ ਕਰ ਸਕਦੇ ਹੋ, ਚੇਂਜਰ ਮੈਟ ਹੈ। ਕਿੰਨੇ ਮਾਡਲ ਆ ਗਿਆ ਸੀ ਜੀ ਇਹ?
ਇੱਕ ਹੀ ਹੈ ਜੀ।
ਇੱਕੀ ਤੇ ਰੇਟ
ਇਹ ਪੈਂਹਠ ਹਜ਼ਾਰ ਦਾ ਮਿਲੂਗਾ, ਮੁੱਲ ਸੱਤ ਪਚਾਸੀ ਹੈ। ਸੱਤ ਪੈ
ਮੁੱਲ ਸੱਤ ਲੱਖ ਪੈਂਹਠ ਹਜ਼ਾਰ ਦਾ ਬਣੂਗਾ ਬਈ, ਸੱਤ ਪਚਾਸੀ ਡਿਮਾਂਡ ਹੈ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਜੀ ਜੌਂਡੀਅਰ ਚੁਰੰਜਾ ਪੰਜ, ਉੱਨੀ ਮਾਡਲ ਹੈ ਜੀ।
ਉੱਨੀ ਮਾਡਲ, ਸੱਤ ਚੁਰੰਜਾ ਪੰਜ, ਉੱਨੀ ਮਾਡਲ ਹੈ। ਹਾਂਜੀ,
ਤੇ ਇੰਜਨ ਗੇਅਰ ਦਾ ਕਿੱਦਾਂ?
ਬਿਲਕੁਲ ਸੋਲਾਂ ਨਾਲ ਹੀ ਟਾਇਰ।
ਨਾਲ ਦੇ ਟਾਇਰ ਟੂਰ ਨੇ ਬਈ, ਇੰਜਨ ਗੇਅਰ ਦਾ ਇੱਕ ਨੰਬਰ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ ਤੇ ਸਾਈਡ ਕਲੱਚ ਹੈ। ਟਰੈਕਟਰ ਦੇਖ ਸਕਦੇ ਹੋ, ਰੰਗ ਪੇਂਟ ਦਾ ਸਾਰਾ ਰੀਜਨਲ ਹੈ। ਤੇ ਉੱਨੀ ਮਾਡਲ ਦਾ ਰੇਟ ਕਿੰਨਾ ਆ ਗਿਆ ਜੀ ਤੇ ਦੇਣਾ ਕਿੰਨੇ ਦਾ ਜੀ?
ਸੱਤ ਪਚਵੰਜਾ ਰੇਟ ਹੈ ਜੀ, ਸੱਤ ਤੀਹ ਦਾ।
ਸੱਤ ਲੱਖ ਤੀਹ ਹਜ਼ਾਰ ਦਾ ਇਹ ਟਰੈਕਟਰ ਮਿੱਤਰੋ ਬਣੂਗਾ। ਟਰੈਕਟਰ ਚੰਗਾ ਹੈ। ਤੇ ਬਾਈ ਨਾਲ ਕਰਦੇ ਹਾਂ ਗੱਲ। ਸੀਰੇ, ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਆਪਣੇ
ਹਾਂ, ਕਾਫੀ ਖੜ੍ਹੇ ਨੇ ਫੋਰ ਵੀਲ ਦੇ ਵਿੱਚ ਵੀ, ਟੂ ਵੀਲ ਦੇ ਵਿੱਚ ਰੇਟ ਦਾ ਹਾਂ, ਵਿੱਚ ਵੀ ਕੱਟ ਲਾਂਗੇ।
ਵਿੱਚ ਵੀ ਕੱਟ ਲੈਂਦੇ ਹੋ? ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਬਾਈ?
ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਗਸੀਰ ਸਿੰਘ ਜਾਣਕਾਰੀ ਦੇਣ ਲਈ। ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।